ਲਓ ਵੀ ਆਹ ਬੱਕਰਾ ਬਾਈ ਕੋਲੇ। ਕੀ ਨਾ ਬਾਈ ਦਾ, ਕੀ ਨਾਂ?
ਉਹ ਰਾਮ ਜੀ।
ਰਾਮ ਜੀ ਦੇ ਬਰਗਾੜੀ ਹੈ ਬਾਈ ਦਾ ਪਿੰਡ।
ਹਾਂ।
ਤੇ ਕੀ ਮੰਗਿਆ ਬਾਈ ਇਹਦਾ? ਕੀ ਮੰਗਿਆ ਇਹਦਾ?
ਇਹਦਾ ਵੀਹ ਹਜ਼ਾਰ।
ਵੀਹ ਆ। ਹਾਂ ਬਾਈ, ਬੋਲੋ ਜੀ।
ਇਹ ਤਾਂ ਉਹ ਗੱਲ ਆ।
ਚੱਲ ਕੋਈ ਨਹੀਂ ਯਾਰ, ਉਹਨੇ
ਚੱਲ ਮੰਗਣ ਵਾਲੇ ਨੇ ਮੰਗ ਲਿਆ ਭਾਵੇਂ, ਆਪਾਂ ਲਾਉਣਾ ਵਜਨ ਮੁਤਾਬਕ ਲਾਉਣਾ, ਆਪਾਂ ਕੋਈ ਨਸਲ ਦੇ ਨਹੀਂ ਲਾਉਣੇ।
ਦਸ ਹਜ਼ਾਰ ਰੁਪਇਆ ਲਾਇਆ, ਲੈ ਲਾ ਆਪਦਾ।
ਨਹੀਂ।
ਓਏ ਗੁੱਲਰੂ।
ਕਰੋ ਕਰੋ ਬਾਈ, ਨੇੜੇ ਕਰੋ ਸੌਦਾ। ਉੱਥੇ ਜਾਓ ਜੋ ਗੁਰਪ੍ਰੀਤ।
ਕੱਢ ਸਾਈ ਯਾਰ ਫਿਰ ਤਾਂ
ਹੋਰ ਬਾਈ ਜੀ
ਠੀਕ ਆ ਬਾਈ,
ਮੇਰੇ ਨਾਲ ਤਾਂ
ਠੀਕ ਹੈ, ਵਧੀਆ। ਗੁਰਪ੍ਰੀਤ ਉੱਥੇ ਚੱਲੋ ਬਾਈ, ਬੱਕਰੇ ਦਾ ਚੱਲਦਾ
ਜੈ ਜੈ ਤੂੰ ਹੀ ਦੱਸਣਾ ਠੀਕ ਹੈ ਤੂੰ ਆਪ।
ਇੱਕ ਹੀ ਦੱਸ ਦੇ। ਆ ਜਾ ਇੱਧਰ।
ਯਾਰ, ਨੇੜੇ ਚੱਲ
ਖੜਾ ਹੀ ਆ, ਕੋਈ ਚੱਕਰ ਨਹੀਂ।
ਇੰਨੇ ਦਾ
ਆਹ ਪਹਿਲਾਂ ਤਾਂ ਇਹ ਪੱਖਾ ਪਾੜੂਗੇ ਇਹਦੇ।
ਪੱਸਾ ਤਾਂ ਹਟਾ ਦੇਗਾ ਜਾ ਕੇ। ਬੋਲ ਦੇ ਯਾਰ ਰਾਮ ਜੀ ਯਾਰ, ਦੇ ਬੋਲ।
ਜਾ ਕੇ ਹਟਾ।
ਪੱਕੇ ਰੁਪਏ ਲਾਓ ਯਾਰ ਫਿਰ ਇਹ ਬਾਹਰ ਨਹੀਂ ਨਹੀਂ ਮ- ਨਹੀਂ ਹੋਣਾ।
ਲੈ ਸਾਢੇ ਦਸ ਦਾ ਪਾ ਦੇ।
ਹਜ਼ਾਰ ਘੱਟ ਦੇ ਦੂ।
ਹਜ਼ਾਰ ਹੀ ਹੋਰ ਨਹੀਂ, ਮੈਂ ਤਾਂ ਉਹਨੂੰ ਬਾਹਲੇ ਥੱਲੇ ਕਹੀ ਬੈਠਾ ਸੀਗਾ।
ਵਧਾ ਦਾ ਵਧਾ ਦਾ ਤੂੰ ਜਿਹੜਾ ਸਾਢੇ ਦਸ ਕਰਤਾ।
ਮੈਂ ਤਾਂ ਪੰਦਰਾਂ ਆਖਿਆ ਸੀ ਉਹਨੂੰ।
ਨਹੀਂ।
ਬੋਲ ਬੋਲ ਬੋਲ।
ਕੋ ਦੱਸੇਗਾ ਵੀ ਮੂੰਹ।
ਅਠਾਰਾਂ ਹਜ਼ਾਰ ਦਾ ਲੈ ਜਾਓ ਯਾਰ।
ਮੈਂ ਤਾਂ ਪਹਿਲਾਂ ਹੀ ਉਹਨੂੰ ਪੰਦਰਾਂ ਕਹੀ ਬੈਠਾ।
ਚਲੋ ਕਹਿ ਤਾ ਹੁਣ ਜੀ।
ਮੈਂ ਤਾਂ ਕਹਿਤਾ, ਮੈਂ ਚੱਲ ਇੰਨੇ ਦਾ ਦੇ ਦੂਗਾ।
ਕੀ ਆਖੀ ਇਹਨੇ?
ਸਾਢੇ ਦਸ ਲਾਤਾ।
ਮੈਂ ਤਾਂ ਤੂੰ ਕਿੱਥੇ ਮੰਨਦਾ ਫਿਰਦਾ।
ਹੂੰ।
ਭਲਵਾਨ ਜੀ ਸਿਰ ਨਾ ਮਾਰੋ, ਵਜਨ ਵੇਖੋ।
ਸਾਢੇ ਦਸ।
ਸਾਢੇ ਦਸ ਮੈਂ ਦਸ ਕਿਹਾ ਸੀਗਾ, ਪੰਜ ਸੌ ਨੇ ਵਧਾਤਾ ਵਧਾਤਾ, ਫਿਰ ਕੀ ਹੋ ਗਿਆ? ਵਧਾਤਾ ਤਾਂ ਵਧਾਤਾ ਸੀ।
ਕਿੰਨੇ ਹਟਣਾ? ਐ ਤਾਂ ਆਪਣਾ ਪੰਜ ਹਜ਼ਾਰ ਕਹਿ ਦੂ, ਕੋਈ ਗੁੱਸਾ ਆਪਾਂ ਨੂੰ।
ਉਹ ਐ ਤਾਂ ਕੋਈ ਚੱਕਰ ਨਹੀਂ।
ਬੋਲ ਛੱਡਣਾ ਕਿੰਨਾ ਯਾਰ, ਸਹੀ ਦੱਸ ਦੇ।
ਅਠਾਰਾਂ ਹਜ਼ਾਰ ਦਾ ਦੇਵਾਂਗੇ ਯਾਰ, ਅਠਾਰਾਂ ਦਾ।
ਅਠਾਰਾਂ ਜ਼ਿਆਦੇ ਆ ਬਾਈ, ਪੰਦਰਾਂ ਤੋਂ ਥੱਲੇ ਹੋ ਕੇ ਗੱਲ ਕਰ।
ਹਾਂ, ਪੰਦਰਾਂ ਥੱਲੇ ਦੱਸ। ਆਲਾ ਯਾਰ, ਜੇ ਮੈਂ ਤਾਂ ਉਹਨੂੰ ਵੀ ਪੁੱਛ ਲਿਆ, ਫੜ ਦੇਣਾ।
ਦਸ ਦਸ ਉਹ ਦੱਸ ਦੇ ਕੋਈ ਗੱਲ ਨਹੀਂ ਹੋਣਾ ਯਾਰ।
ਗਿਆਰਾਂ ਹਜ਼ਾਰ ਦਾ ਹੋ ਗਿਆ, ਲੈ ਫੜ। ਉਹ ਫੜ ਲੈ, ਸਹੀ ਹੈ ਫਿਰ ਹੁਣ।
ਉਹ ਕਿੱਥੇ ਭਰਾਵਾ ਖਰੀਦ ਵੀ ਹੈ ਨਹੀਂ ਆਪਦੀ।
ਯਾਰ ਦੇ ਬੱਕਰਾ ਉਹਨੂੰ ਯਾਰ।
ਭੂਰਾ ਭੂਰਾ ਮੇਮਣੇ ਦੇ ਵੀ ਇਹਨੂੰ ਦਸ ਹਜ਼ਾਰ ਦੇ
ਮੇਮਣੇ ਵਿਕ ਜਾਂਦੇ ਆ, ਮੇਮਣੇ ਸੁੱਖਾਂ ਵਾਲੇ ਲੈ ਜਾਂਦੇ ਆ।
ਮੈਂ ਤਾਂ ਉਹਨੂੰ ਕਹੀ ਬੈਠਾ ਸੀਗਾ ਪਹਿਲਾਂ।
ਉਹ ਅਗਲੀ ਅਠਾਰਾਂ, ਹੁਣ ਅਠਾਰਾਂ ਆਪਾਂ ਕਿਵੇਂ
ਉੱਥੇ ਹੀ ਹੋਊਗਾ ਯਾਰ, ਮੈਂ ਤੈਨੂੰ ਜਿੱਥੇ ਆਖਿਆ, ਜਿੱਥੇ ਆਖਿਆ ਤੈਨੂੰ।
ਕਿੱਥੇ? ਨਹੀਂ ਹੋਣਾ।
ਗਿਆਰਾਂ ਦਾ ਕਹਿਤਾ।
ਤੇ ਕਹਿ ਗਿਆਰਾਂ ਦਾ।
ਪੰਦਰਾਂ ਤੋਂ ਥੱਲੇ ਹੋ ਗਏ ਯਾਰ, ਰਾਹ ਪਾ ਦੇ, ਤੇਰਾ ਬੱਕਰਾ ਵੇਚ
ਦਸ।
ਉੱਥੇ ਹੋਊਗਾ ਯਾਰ, ਉੱਥੇ ਬਹੁਤਾ ਸੂਰਜ ਹੋਰਾ ਯਾਰ।
ਦੇਣਾ।
ਉਹ ਇੰਨੇ ਏ
ਕਰੋ ਰਹਿ ਯਾਰ। ਨਹੀਂ ਬੱਕਰਾ ਰਾਜੀ ਹੈ ਬਾਈ ਯਾਰ।
ਨਹੀਂ ਨਹੀਂ, ਇੰਨਾ ਰਾਜੀ ਨਹੀਂ ਹੋਊਗਾ।
ਪੇਟੀ ਹੈ ਨਹੀਂ ਬੱਕਰੇ ਨੂੰ, ਪੇਟੀ ਹੈ ਨਹੀਂ ਬੱਕਰੇ ਜਮਾਂ ਹੀ।
ਹਾਂ, ਗੁੰਦਿਆ ਵਿਆਹ ਹੁੰਦਾ।
ਨਹੀਂ ਹੋਣਾ, ਨਹੀਂ ਹੋਣਾ, ਨਾ ਟੱਕਰਾਂ ਮਾਰ।
ਬਾਬੇ ਨਾਨਕ ਵਾਲੀਆਂ।
ਹਾਂ।
ਅੱਜ ਕਿਹਾ ਵੀ ਬਾਬੇ ਤੇ ਰੱਖਿਆ ਤੜਕੇ ਦਾ
ਨਾਨਕ ਵਾਲੀਆਂ ਵੱਢ ਦਿਓ ਥੋੜੀਆਂ ਜੀਆਂ ਆਪੇ।
ਬਾਬੇ ਦਾ ਬਾਬੇ ਦੇ।
ਤੇਰਾ ਤੇਰਾ ਹੀ ਤੋਲੀ ਜਾਂਦਾ।
ਨਾਨਕ ਵਾਲੀਆਂ ਉਹ ਉੱਥੇ ਪਾਉਂਦੀਆਂ
ਹਾਂ ਹਾਂ
ਨਾਨਕ ਵਾਲੀਆਂ ਤੇਰਾ ਤੇਰਾ ਵੱਢ ਦਿਓ।
ਨੇ।
ਹਾਂ,
ਇਹ ਮੇਰੀ ਹੈ, ਇਹ ਨਹੀਂ ਵੇਚਣੀ, ਇਹ ਤਾਂ
ਇਹ ਕੀ ਕਰਨੀ
ਇਹਦਾ ਰੱਖੀ ਆ ਕਿ ਇਹ ਤੇ ਕਾ ਪੱਠ ਇਹ ਰੱਖੇ ਮੇਰੇ ਦੋਨੇ ਨਾਲ, ਉਹ ਵੇਚਣੀਆਂ ਮੈਂ ਤਾਂ।
ਇਹ ਇਹਨਾਂ ਨੇ ਵਾਧਾ ਕਰਨਾ ਸਾਨੂੰ।
ਤੂੰ ਉੱਥੇ ਕਰ ਲੈ ਹੀ ਨਾ ਕਰ ਫਿਰ ਭੈਣ ਚੋਦ।
ਓਏ ਘਰੇ ਕੱਲੀਆਂ ਫਿਰ ਘਰੇ ਹੈ ਨਹੀਂ ਨਾ ਕੋਈ।
ਇਹ ਫਿਰ ਘਰੇ ਹੈ ਨਹੀਂ ਸਾਂਭਣ ਵਾਲਾ, ਘਰੇ ਵਲਗਣ ਹਜੇ ਹੋਇਆ ਨਹੀਂਗਾ।
ਲੈ ਵੀ ਕੱਲ ਲੈਂਦੀ ਸੀ ਨਾ
ਹਾਂ ਹਾਂ ਲਿਆਂਦੀਆਂ ਸੀ, ਕੱਲ ਵੀ ਨਹੀਂ ਵੇਚਦੇ ਸੀ।
ਨਹੀਂ ਬਈ,
ਕੱਲ ਨਾਲੇ ਫੁੱਲ ਪੈਸੇ ਦੇਈ ਜਾਂਦੇ ਸੀਗੇ,
ਚੱਲ ਬਾਈ ਨਵੇੜ ਯਾਰ, ਕੋਈ ਫਰਕ ਨਹੀਂਗਾ।
ਚੱਲ ਨਵੇੜਿਆ ਦਸ ਯਾਰ।
ਜਿੱਥੇ ਤੈਨੂੰ ਆਖਿਆ ਉੱਥੇ ਹੋਊਗਾ।
ਨਹੀਂ ਹੋਣਾ ਆ ਤੂੰ ਸੌ ਨਹੀਂ ਜਾਣਾ ਹੁਣ ਗਿਆਰਾਂ ਤੋਂ ਨਹੀਂ ਜਾਣਾ।
ਕਿਵੇਂ ਆ ਤੈਨੂੰ ਉਹ ਹਲੋ ਜਾ ਯਾਰ ਮੇਜਾ
ਹੋਰ ਪਾ ਦੇ ਪੰਜ ਸੌ ਯਾਰ, ਸਾਢੇ ਗਿਆਰਾਂ ਦਾ ਕਰ।
ਚੱਲ ਲੈ ਸਾਢੇ ਗਿਆਰਾਂ ਦਾ ਹੋ ਗਿਆ ਯਾਰ।
ਨਹੀਂ ਹੋਣਾ ਵੀਰੇ, ਗੋਪੀ ਨਹੀਂ ਹੋਣਾ, ਨਹੀਂ ਹੋਣਾ।
ਆ ਲੈ ਉਹ ਫੜਦਾ ਸਹੀ।
ਮੈਂ ਹਾਂ ਦਸ ਦੇ ਲੈ ਹੁੰਦਾ।
ਬਾਰਾਂ ਦਾ ਹੋ ਗਿਆ, ਲਿਖਾਈ ਤੇਰੀ ਹੈ,
ਓਏ ਬਾਰਾਂ ਦੇ ਤੂੰ ਲੈਣੀ, ਮੈਂ ਨਹੀਂ ਲੈਣਾਗਾ।
ਲਿਖਾਈ ਉਹਦੀ ਕਰ
ਲਿਖਾਈ ਉਹਦੀ ਕਰ।
ਨਹੀਂ ਲੈਣਾ, ਉਹ ਨਹੀਂ ਲੈਣਾ ਬਾਰਾਂ ਦਾ ਬਸ।
ਉਹ ਠੀਕ ਆ ਭਲਵਾਨ, ਆਖੇ ਵੀ ਲੱਗ ਯਾਰ।
ਕਿਉਂ ਇਹਨਾਂ ਨੂੰ ਮਾਰਦਾ ਗਿਆ?
ਪਾਲਾ ਯਾਰ, ਪਾਲਾ
ਉਹ ਪਹਿਲਾ ਸੌਦਾ।
ਉਹ ਸਹੀ ਆ,
ਪਾਲਾ ਬਸ ਸਹੀ ਹੈ, ਪਾਲਾ
ਜਾ ਯਾਰ।
ਪਾਲਾ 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 ਯਾਰ, ਤੇ ਬੋਣੀ ਕਰਾ।
ਉਹ ਠੀਕ ਆ, ਲਿਖਾਓ ਯਾਰ। ਚਲੋ ਲਿਖਾਈ ਤੂੰ ਕਰਾਉਣੀ ਆ ਬਾਈ, ਸਹੀ ਆ।
ਲਿਖਾਈ ਇਹਨੇ ਕਰਾਉਣੀ ਹੈ।
ਚੱਲ ਗਿਣ ਪੈਸੇ ਭਲਵਾਨ। ਨਿੱਗਰ ਆ ਬੱਕਰਾ, ਇਹ ਘਾਟਾ ਪਾਵੇ ਮੈਨੂੰ ਪਾ ਦੀ।
ਉਹ ਉਹਦਾ ਕੋਈ ਚੱਕਰ ਨਹੀਂ,
ਹਾਂ,
ਹਾਂ ਬੱਕਰਾ ਨਿੱਗਰ ਐਵੇਂ ਆਪਾਂ ਕਿਸੇ ਨੂੰ ਆਪਣੇ ਮਸੇਰ ਨਹੀਂ ਤੇ ਤੂੰ ਸਾਡਾ ਦੁਸ਼ਮਣ ਨਹੀਂਗਾ।
ਇਹਨਾਂ ਦਾ ਕਦੇ ਸੋਚਿਆ ਨਹੀਂ।
ਆਪਾਂ ਮਾੜਾ ਡੰਗਰ ਇਹਨੂੰ ਤੈਨੂੰ ਦਵਾਇਆ ਨਹੀਂ, ਤਾਈਆਂ ਨਹੀਂ ਦਵਾਇਆ।
ਓ ਯਾਰ ਕਾਰਨ ਪਤਾ ਕੀ ਅੰਕਲ, ਮੁੜ ਕੇ ਅੱਜ ਗੁਲ ਕੱਢਦੇ ਆ, ਕੱਲ ਨੂੰ ਫੇਰ ਨਹੀਂ ਆਉਂਦਾ ਅਗਲਾ।
ਹਾਂ,
ਅਗਲੇ ਨੂੰ ਜਿਉਂਦਾ ਛੱਡੋ।
ਅੱਜ ਕੋਈ ਇਹਨੂੰ ਦੱਸਣਗੇ, ਕੋਈ ਚਾਰ ਪੈਸੇ ਛੱਡਣਗੇ ਤਾਂ
ਹਜ਼ਾਰ ਹਜ਼ਾਰ ਕਰਕੇ ਗਿਣਾ ਦੀ ਬਾਈ।
ਬਸ ਮੈਂ ਹੀ ਕਰਾ ਦੇਣਾ ਕੋਈ ਆ ਪੰਜ ਸੌ
ਬਸ ਤੂੰ ਗਿਣਾ ਦੇ। ਬਾਬੇ ਨਾਨਕ ਤੱਕ ਚੱਲਦਾ ਸੀ ਉਹ ਇਹ ਵੈਸੇ ਤੇ, ਪਰ ਤੈਨੂੰ ਸਸਤਾ ਬਣਾਤਾ।
ਆ ਲੈ ਸਾਢੇ ਗਿਆਰਾਂ।
ਹਾਂ, ਅੱਜ ਤਾਂ ਹੱਥੀ ਉਹਦਾ ਤੜਕੇ ਇੱਕ ਅੱਜ ਸੌਦਾ ਪਹਿਲਾਂ ਹੋਇਆ, ਅੱਜ ਤਾਂ ਤੇਰਾ ਹੀ ਤੋਲੀ ਜਾਂਦਾ ਜੰਟਾ।
ਹਾਂ ਠੀਕ ਆ ਨਾ। ਅੱਜ ਬਾਬੇ ਨਾਨਕ ਵਾਲੀ ਹੋਈ ਹੈ ਤੜਕੇ ਹੀ,
ਛੇ ਪੰਜ ਸੌ। ਉਹ ਲਿਖਾਈ ਇਹਦੀ ਪਾਈ ਐ,
ਉਹ ਲਿਖਾ ਦੇ।
ਮੈਂ
ਲਿਖਾਈ ਇਹਦੀ ਪਾਈ ਆ।
ਲਿਖਾਈ ਉਹ ਲਿਖਾਈ ਇਹਦੀ ਪਾਤੀ, ਉਹ ਬਸ ਲਿਖਾਈ ਇਹਦੀ ਪਾਤੀ ਯਾਰ।
ਕਰਾ ਦਿੰਦਾ, ਮੈਂ ਕਰਾ ਦਿੰਦਾ ਲਿਖਾਈ, ਮੈਂ ਦੋਨੇ ਪਾਸੇ ਕਰਾ ਦਿੰਦਾ। ਗੱਲ ਟੈਨਸ਼ਨ ਕਾਹਦੇ ਲਈ ਜਾਂਦਾ, ਦੋਨੇ ਪਾਸੇ ਕਰਾ ਦਿੰਦਾ।
ਕੱਢ ਕੱਢ ਤੂੰ ਬਸ, ਉਹ ਕੱਢ ਕੋਈ ਨਾ ਲਿਖਾਈ
ਮੈਂ ਕਰਾ ਦਿੰਦਾ ਲਿਖਾਈ, ਲੈ ਮੇਰੇ ਤੋਂ ਲੈ ਲੈ ਦੋ ਸੌ।
ਉਹ ਯਾਰ ਬਾਲਾ,
ਯਾਰ, ਉਹ ਕਰਾ ਦੂਗਾ, ਆਪੇ ਕਰਾ
ਉਹ ਨਹੀਂ
ਇੱਕ ਮਿੰਟ ਮੇਰੀ ਗੱਲ,
ਦੂਗਾ ਯਾਰ।
ਗੁਰਪ੍ਰੀਤ, ਤੇਜ਼ ਪੈਂਦਾ
ਉਹ ਨਹੀਂ
ਉਹ ਮੰਨੀ ਦੀ ਹੁੰਦੀ ਹੈ, ਨਹੀਂ ਤੇਜ਼, ਉਹ ਨਹੀਂ ਤੇਜ਼।
ਬੱਕਰਾ, ਉਹ ਮ- ਆਖੇ ਲੱਗੇ, ਉਹ ਤੇਜ਼ ਆ।
ਉਹ ਸੌ ਦਾ ਕੀ ਫਰਕ ਆ ਸੇਠ
ਨਹੀਂ ਤੇਜ਼ ਯਾਰ,
ਉਹ ਕੱਢ ਦਾ ਤੂੰ
ਯਾਰ।
ਚਲ ਮਹਿੰਗਾ ਲੱਗਦਾ ਰਹਿਣ ਦੇ
ਮੰਨਣਾ ਪੈਣਾ ਹੁਣ ਬਸ, ਤੂੰ
ਕੋਈ
ਫਿਰ, ਕੋਈ ਚੱਕਰ
ਕੱਢ ਚੱਲ।
ਜ਼ਿਆਦੇ ਜ਼ਿਆਦੇ ਨਹੀਂ ਆਖਦਾ ਤੈਨੂੰ।
ਨਹੀਂ।
ਆ ਲੈ ਲਿਖਾਈ ਲੈ, ਤੂੰ ਮੇਰੇ ਤੋਂ ਲੈ ਲੈ ਫੜ।
ਉਹ ਲਿਖਾਈ ਯਾਰ ਫਿਰ ਹੁਣ ਜਦੋਂ ਕਰਤਾ, ਹੁਣ ਮੈਂ ਮੈਂ ਹੁਣ ਉਹਨੂੰ ਕੀ ਆਖਾਂ? ਆ ਤੂੰ ਆ ਦੇ ਯਾਰ ਬਸ ਸਹੀ ਹੈ।
ਉਹ ਨਹੀਂ ਯਾਰ,
ਐਵੇਂ ਦੇ ਯਾਰ।
ਲਿਖਾਈ ਉਹਨੂੰ ਪਾਤੀ ਫਿਰ ਹੁਣ
ਉਹ ਜਾ ਕੰਜਰ ਦਿਆ।
ਉਹ ਉਹਦਾ ਉਹਦਾ ਬੋਲਦਾ ਜੇ ਹੋਰ ਕਰ ਹੀ ਦਿੱਤਾ ਉਹਨਾਂ ਨੇ।
ਉਹ ਐ ਕਰ ਯਾਰ, ਇਹਨੂੰ
ਹਾਂ
ਸਹੀ ਗੱਲ ਹੈ।
ਮਾਰ ਦੇ ਨਹੀਂ, ਉਹਦੇ ਫੜਾਈ ਦੋ ਸੌ ਦਾ ਨੋਟ ਫੜਾਈ, ਜ਼ਿਆਦੇ ਨਹੀਂ ਆ ਕਰ
ਕੀ
ਗੋਪੀ, ਮੈਂ ਘੱਟ ਨਹੀਂ ਲੈਣੇ ਪੈਸੇ।
ਆਨੀ ਕੱਢ ਮੇਰੇ ਕਹਿੰਦੇ ਨਹੀਂ ਕੁਛ ਨਹੀਂ ਦੇਣਾ, ਲੈ ਫੜ, ਲਿਖਾਈ ਕਰਾ ਦੂੰ ਦੋਨਾਂ ਪਾਸਿਓਂ ਯਾਰ।
ਚੱਲ ਸੌ ਘੱਟ ਹੋ ਗਿਆ, ਚਾਰ ਸੌ ਦੇ ਹੋਰ ਦੇ।
ਇਹਨੂੰ ਸੌ
ਚੱਲ ਠੀਕ ਆ ਫਿਰ, ਹਜੇ ਵੀ ਫਾਇਦੇ ਚ ਆ ਤੂੰ।
ਹਾਂ।
ਫਿਰ ਚੱਕ
ਸੌ ਦੇਣਾ ਤਾਂ ਲਿਖਾਇਆ
ਬਸ ਲਿਖਾਈ ਉਹਦੀ
ਲਾ ਮੱਥੇ ਨਾਲ, ਬਸ ਹੋ ਗਿਆ ਕੰਮ। ਲਓ ਵੀ ਆਹ ਸੌਦਾ ਹੋਇਆ ਲਗਾਤਾਰ ਦੂਜਾ ਸੌਦਾ ਤੇ ਬਾਰਾਂ ਹਜ਼ਾਰ ਤੇ ਕਿੰਨੇ ਦਾ, ਗਿਆਰਾਂ ਹਜ਼ਾਰ ਕਿੰਨੇ ਦਾ ਹੋ ਗਿਆ?
ਆ ਜਾ। ਗਿਆਰਾਂ ਹਜ਼ਾਰ ਸੱਤ ਸੌ ਦਾ, ਸੌ ਘੱਟ ਬਾਰਾਂ ਦਾ ਹੀ ਪੈ ਗਿਆ।
ਗਿਆਰਾਂ ਹਜ਼ਾਰ ਤੇ ਸੱਤ ਸੌ ਦਾ, ਸੌ ਘੱਟ ਬਾਰਾਂ ਦਾ। ਹਾਂ ਦੋ ਸੌ ਹੋਰ ਆ ਗਿਆ ਨਾ।
ਇਹ ਇਹਦਾ ਇੱਧਰ ਦਾ
ਲੈ ਗੁਰਪ੍ਰੀਤ ਖੋਲ ਕੇ
ਲਓ ਵੀ ਖੋਲ ਲਓ ਬੱਕਰਾ, ਬੱਧਾ ਰਹਿਣ ਦਿਓ ਇੱਥੇ ਹੀ, ਕੋਈ ਨਹੀਂ ਕਿ ਜਾਣਾ।
ਮੈਂ ਕੰਮ ਜਾ ਕੇ ਆਉਣਾ।
ਚੱਲ ਠੀਕ ਆ, ਜਾਇਆ ਜਾਇਆ, ਕੋਈ ਨਹੀਂ। ਲਓ ਵੀ ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਦੋਸਤੋ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਕਿੱਦਾਂ ਦੀ ਲੱਗੀ ਸ਼ੇਅਰ ਜ਼ਰੂਰ ਕਰਦਿਆ ਕਰੋ ਮੇਰੇ ਬਾਈ। ਧੰਨਵਾਦ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।
ਨਾ ਮੇਰੀ ਰੱਖੀ ਨਾ।
ਬਾਈ ਕੀ ਮੰਗਿਆ ਕੀ ਆ ਨਾ ਜੋੜੇ ਦਾ?
ਬਾਈ ਹਜ਼ਾਰ ਜੀ।
ਲਓ ਵੀ ਡੱਬੇ ਬੱਕਰਿਆ, ਬਾਈ ਹਜ਼ਾਰ ਰੁਪਈਆ ਮੰਗਿਆ
ਕੱਢ ਖਾਣ ਸਾਈ ਕੱਢ ਕਰਾ। ਵੇਖ ਲੈ, ਵੇਖਣਾ ਨਾ ਨਿੱਲਾ ਥੋੜਾ ਵੇਖਣੀਆਂ ਵੀ ਲਾਉਂਦੀਆਂ ਕਿ ਨਹੀਂ। ਵਜਨ ਵੇਖਣਾ, ਵਜਨ ਵੇਖ ਲਿਆ।
ਬੱਕਰੀ ਤੋਂ ਮੜਾ ਉਰੇ ਕਰਾਈ, ਬੱਕਰੀ ਤੋਂ ਯਾਰ ਬੱਕਰੀ ਤੋਂ
ਬਾਈ। ਰੱਖੋ ਇਹਨਾਂ ਨੂੰ ਹਿਸਾਬ ਨਾਲ ਯਾਰ।
ਇਹਨੂੰ ਕਹਾ ਬੱਕਰੀ ਤੋਂ ਪਾਸੇ ਕਰ।
ਬੋਲੋ ਬੋਲੋ ਬੋਲੋ।
ਹੋ ਜਾ ਨੇੜੇ ਲਵਾਂਗਾ ਪੰਜ ਹਜ਼ਾਰ।
ਬੋਲ ਖਾਣਾ ਸਹੀ ਹੋਤਾ ਭਾਈ।
ਸਹੀ ਹੁਣ ਤੂੰ ਲਾਏ ਫਿਰ ਤੇਰਾ ਲਾਉਣਾ ਤਾਂ ਪਊਗਾ ਤੈਨੂੰ ਫਿਰ ਫੇਰ ਹੀ ਆ।
ਉਹ ਸਾਈ ਕੱਢ ਯਾਰ,
ਮੈਂ ਤਾਂ ਫਿਰ ਤੈਨੂੰ ਪਤਾ ਹੀ ਆ ਆਪਣਾ ਬੋਲੋ ਬੋਲੋ।
ਗੱਲ ਰਹੀ ਸਾਈ ਕਰ।
ਬੜਾ ਨਹੀਂ ਮੈਂ ਕਰਦਾ ਹੁੰਦਾ, ਤੈਨੂੰ ਪਤਾ ਬੱਕਰੇ ਨਜ਼ਰ ਰੱਖਣ ਵਾਲੇ ਰੱਖਣ ਵਾਲੇ ਵੀ ਆ, ਵਜਨ ਵਾਲੇ ਵੀ ਆ।
ਮਾੜਾ ਨਾ ਨਾ ਪਿੱਛੇ ਰਹੋ ਯਾਰ।
ਕਿੰਨੇ?
ਜਾ ਜੀ ਜਾ ਜੀ।
ਉਹਨੇ ਦੱਸਣਾ ਹਜੇ ਤਾਂ ਪਹਿਲਾਂ।
ਅਸਰ ਖਮਸ ਕੀ ਆਦਾ?
ਨਹੀਂ ਵੀ ਇਹਨੇ ਕਿੱਥੇ ਜਾ ਲੈ
ਸਾਢੇ ਦਸ
ਨਹੀਂ ਯਾਰ,
ਪੰਜ ਪੰਜ ਹਜ਼ਾਰ ਦੇ ਫਿਰ ਨਹੀਂ
ਅਫਸਰ ਖਾਨ ਦੇ ਹੋ ਜਾਣਗੇ।
ਕਿੰਨੇ ਪੈਸੇ ਮੰਗੇ ਆ?
ਨਹੀਂ ਮੀਆਂ ਤੇਰੇ ਹਿਸਾਬ ਚ ਨਹੀਂ ਆਉਣੇ।
ਇੰਨੇ ਦੇ ਹੋਣੇ ਆ ਬਿੱਲੀ ਲੱਡੂ ਦੇ ਨਾਲ ਅਸਰ ਕੰਮ ਲੱਗ।
ਉਹ ਰਹਿਣ ਦੇ ਤੂੰ। ਅਠਾਰਾਂ ਹਜ਼ਾਰ ਰੁਪਇਆ ਮੈਨੂੰ ਹੁਣ ਦਿੰਦੇ ਸੀ ਨਾ, ਅਠਾਰਾਂ ਹਜ਼ਾਰ ਤੂੰ ਹੁਣ ਸਾਢੇ ਦਸ ਦੇ ਕਿੱਥੇ ਮਿਲ ਜਾਣਗੇ?
ਉਹ ਬਾਰਾਂ ਲੈਣਾ
ਪੰਜਾਹ ਹਜ਼ਾਰ ਨਹੀਂ ਵੇਚਣੇ, ਨਹੀਂ ਵੇਚਦੇ, ਛੱਡ ਪਰੇ।
ਹੋਰ।
ਵੇਚਣੇ ਕਿੰਨੇ ਦੇ? ਹਾਂ ਨਾ ਦੱਸ ਕੇ ਵੀ ਜਾ,
ਨਹੀਂ ਯਾਰ ਉਹ ਤੂੰ ਅਸੀਂ ਕਿਹੜਾ ਵੱਟਾ ਹੁਣ ਦਾ ਯਾਰ।
ਵਜਨ ਦੇ ਹਿਸਾਬ ਨਾਲ ਹੀ ਵਿਕੂ ਇਹ।
ਦੱਸ ਕੇ ਵੀ ਜਾ
ਉਹ ਵਜਨ ਨਾਲ ਨਹੀਂ
ਐ ਨੂੰ ਰਹਿ ਖਾਣਾ, ਐ ਨੂੰ ਐ ਨੂੰ ਐ ਨੂੰ
ਕੁਛ।
ਬੋਲ ਬੋਲ।
ਖਾਣ ਪੱਕੇ ਪੈਸੇ ਲਾ ਹੌਸਲੇ ਨਾਲ ਯਾਰ। ਹੈ
ਉਹਨਾਂ ਦਾ ਬੋਲ ਪਿਆ, ਇਹ ਵੀ ਬੋਲੇ।
ਨਹੀਂ ਇਹ ਸਮਝ ਨਹੀਂ
ਅਫਸਰ ਖਾਨ ਦੇ ਹੋਣਗੇ।
ਉਹਨੇ ਦੇ ਹੋ ਜਾਣਗੇ,
ਆਉਣੇ ਇਹ ਸਮਝ।
ਕਿੰਨੇ ਦੇ ਦੇਣੇ ਕਿੰਨੇ ਦੇ ਯਾਰ?
ਬਾਰਾਂ ਲਾਦਾ ਯਾਰ, ਇਹਨਾਂ ਕੋ ਦੱਸੇ ਵੀ।
ਨਹੀਂ ਆਉਣੇ ਸਮਝ ਚ।
ਉਹ ਯਾਰ ਉਹ ਕਿਹੜਾ ਪੈਸੇ
ਵੀਹ ਹਜ਼ਾਰ
ਤੁਹਾਨੂੰ ਤਾਂ ਨਹੀਂ
ਖੋਹ ਲੈਣਗੇ?
ਲੈ
ਪਤਾ ਅਸਰ ਕਮਸ
ਵੀਹ ਹਜ਼ਾਰ ਦੇ,
ਯਾਰ, ਮੈਂ
ਉਹਨੂੰ ਨਹੀਂ ਪਤਾ।
ਵੀਹ ਹਜ਼ਾਰ ਦੇ ਦਸ ਦੇ ਉਹੀ ਲਾ ਦੇ।
ਪੁੱਛਿਆ ਵੀ ਨਹੀਂ ਖਾਣ ਨੂੰ। ਹੱਥ ਦਾ ਕਰ ਲੈ। ਤੇਰਾਂ ਹਜ਼ਾਰ ਦੇ ਹੋਣਗੇ।
ਉਹ ਨਹੀਂ ਯਾਰ, ਮੈਂ ਕਹਿੰਦਾ ਤੂੰ ਬੜੇ ਲੱਗੇ ਵੇ ਪੈਸੇ ਇਹਨਾਂ ਦੇ ਘਰੇ ਵੀ ਰਹਿੰਦੇ ਤੇ ਵੇਚ।
ਮੈਂ ਨਹੀਂ ਤਾਂ ਅਗਲਾ ਸਿਰੇ ਚੜ ਜਾਂਦਾ ਨੂੰ ਪਤਾ ਇੰਨੇ ਲੱਗਦੇ ਵੇ।
ਹਾਂ
ਚੱਲ ਵਜਨ ਨਾਲ ਨੇ ਕੋ ਨਹੀਂ ਤੇਰੇ ਉੱਤੇ ਮੇਰਾ ਨਹੀਂ ਵੇਚਣੇ।
ਕੀ ਕਹਿੰਦਾ ਬੀਜੇ?
ਬਾਰਾਂ ਹਜ਼ਾਰ ਲਾਤਾ ਉਹਨੇ ਯਾਰ, ਭੱਜ ਗਿਆ ਉਹ।
ਤੇਰਾਂ ਲਾਤਾ।
ਤੇਰਾਂ
ਇਹ ਕੀ ਕਹਿੰਦਾ?
ਅਸਰ ਕੰਮ ਤੇ ਘਾੜ ਲਾ ਹੁੰਦੇ।
ਉਹ ਇਹਨਾਂ ਵਿਕਣੇ ਰੱਖਣੇ ਹਿਸਾਬ ਨਾਲ ਬੱਕਰੇ ਵਿਕਣੇ ਨੇ ਥੋੜੇ।
ਚੱਲ ਸਾਢੇ ਤੇਰਾਂ ਦੇ ਪਾ ਯਾਰ ਬੀਜੇ।
ਨਹੀਂ ਯਾਰ, ਮੈਂ ਕਿਹਾ ਮੈਂ ਚੌਦਾਂ ਦੇ ਪੰਦਰਾਂ ਦੇ ਵੀ ਨਹੀਂ ਦੇਣੇ, ਮੈਂ ਕੀ ਫਾਇਦਾ ਇੰਨੇ ਦੇ।
ਬੋਲ ਬੋਲ ਗੁਰਪ੍ਰੀਤ, ਉਹ ਨਹੀਂ ਲੈਂਦਾ ਬਾਈ ਨਾ ਕਰਾ।
ਤੂੰ ਆਪਦੇ ਉਹਨੂੰ ਪੁੱਛ ਕੇਵਲ ਨੂੰ ਸੋਲਾਂ ਸੋਲਾਂ ਹਜ਼ਾਰ ਤੋਂ ਬਣਾ ਹੁਣ ਵੀ ਮਿੰਨਤਾਂ ਕਰਦਾ ਸੀ
ਸਹੀ
ਸਾਈ ਦਾ ਕੱਢ ਲੈ ਫਿਰ।
ਕੇਵਲ ਕੇਵਲ ਨੇ ਗਾਹ ਵੇਚਣੇ ਆ।
ਸਾਈ।
ਅਰੇ ਹੱਦ।
ਇੰਨੇ ਬੰਦੇ ਗੱਲ ਕੇਵਲ ਸੋਲਾਂ ਹਜ਼ਾਰ ਹੁਣ ਵੀ ਹੱਥ ਤੇ ਫੜਾਉਂਦੇ ਮੇਰੇ, ਇਹਨੇ ਬਾਰਾਂ ਦੇ ਵਿੱਚ ਬੱਕਰੇ ਦੂਗਾ ਨੂੰ।
ਆਲਾ ਫੜ, ਫੜ ਲੈ ਨਾ, ਹੱਥ ਦਾ ਕਰ ਲੈ,
ਲੈ ਬਾਈ ਹੋਈ ਸਾਈਡ ਤੇ।
ਉਹ ਗੱਲ ਤੂੰ ਹੀ ਨਾ ਕਰ ਉਹ ਚੌਦਾਂ ਤੈਨੂੰ ਕਿਹੜਾ ਸੋਲਾਂ ਹਜ਼ਾਰ ਕੇਵਲ ਹੁਣੀ ਹੁੰਦਾ ਸੀ ਮੈਨੂੰ, ਤੂੰ ਕਿੱਥੇ ਫਿਰਦਾ?
ਹੱਥ ਦਾ ਕਰ। ਚੌਦਾਂ ਹਜ਼ਾਰ ਦੇ,
ਲੈ
ਇਹਨਾਂ ਦਾ ਟਿਕਾਣਾ ਉਹ ਲਿੱਸੇ ਨਹੀਂ ਵੇਚਦੇ ਆਪਾਂ ਤਾਂ
ਉਹ ਲਿੱਸੇ ਬੱਕਰੇ ਆ ਬਾਈ, ਲਿੱਸੇ ਬੱਕਰੇ ਤੇਰੇ ਚ ਸਹੀ ਲਾਤਾ ਮੁੱਲ ਤੇਰਾ।
ਚੌਦਾਂ
ਸਹੀ ਹੈ,
ਮੈਂ ਸੋਲਾਂ ਦੇ ਨਹੀਂ ਦਿੱਤੇ ਉਹਨੂੰ ਪੁੱਛ ਲਾ ਲੈ ਹੁਣ ਫੋਨ ਲਾ ਕੇ
ਲਾਦਾ ਕਪਤਾਨ।
ਇੱਕ ਨਰਮ ਇੱਕ ਮੜਾ ਹੈਗਾ, ਤੈਨੂੰ ਜਾਇਜ਼ ਰੇਟ
ਵੇਖ।
ਹੱਥ ਕਰ,
ਉਹ ਨਹੀਂ ਉਹਨੇ
ਲਾਤਾ ਨਾਲ।
ਹੱਥ ਕਿੱਡਾ ਕਰ ਲੈ।
ਹੋ ਗਿਆ ਸੌਦਾ, ਹੁਣ ਮੋੜੀ ਨਾ।
ਉਹ ਨਹੀਂ ਯਾਰ, ਮੈਂ ਕਹਿੰਦਾ ਸੋਲਾਂ ਦੇ ਦਿੱਤੇ, ਉਹ ਸੋਲਾਂ ਦੇ ਨਹੀਂ ਦਿੱਤੇ, ਪਤਾ ਨਹੀਂ ਕਿੱਥੇ ਹੋ ਜਾਣਗੇ।
ਸਾਢੇ ਚੌਦਾਂ ਦੇ ਹੋ ਗਏ ਬਸ, ਸਹੀ ਹੈ ਯਾਰ।
ਲੈ, ਉਹ ਇੱਕ ਦਾ
ਇਹਨੂੰ ਪੁੱਛ ਲੈ ਕੇਵਲ ਨੂੰ ਇੱਥੇ ਆਈ ਯਾਰ।
ਆਈ ਕਿਹੜਾ
ਓਏ ਅਸਰ ਖਮਸ ਦੇ ਆਂਦਾ ਯਾਰ, ਦੇ ਅਸਰ ਖਮਸ ਇਹਨੂੰ।
ਮੇਰੇ ਘਰੇ ਠੇਡੇ ਵਾਲੇ ਹੁਣ ਤਾਂ
ਓ ਕਰ ਅਸਰ ਖਮਸ ਤੂੰ
ਮੰਡੀ ਦੀ
ਉੱਥੇ ਹੋਣਗੇ ਇਹ,
ਉੱਥੇ ਹੀ ਦੇ, ਕਰ ਕਰ ਕਰ।
ਆ ਨਹੀਂ ਜਾਂਦੇ ਅਸਰ ਖਮਸ ਨਹੀਂ ਨਾ ਕਰਨੇ ਹੈਗੇ।
ਹੋਣਗੇ ਯਾਰ ਗਿਆਨੀ ਯਾਰ।
ਉਹ ਨਹੀਂ ਯਾਰ।
ਲਿਆ ਫੜ।
ਓਏ ਓਏ ਉਹ
ਤੂੰ ਕੇਵਲ ਨੂੰ ਬੋਲੀ ਯਾਰ।
ਓਏ ਵੀ ਹੱਥ ਕਰ, ਹੱਥ ਕਰ ਲੈ ਯਾਰ, ਜਦ ਇੱਕ ਪਾਸੇ ਸੌਦਾ ਕਰਨਾ, ਇੱਕ ਪਾਸੇ ਸੌਦਾ ਕਰਨਾ,
ਓ ਯਾਰ ਉੱਤੋਂ ਦੀ ਨਾ ਖਿੱਚਿਆ ਕਰੋ, ਇਹ ਸੌਦਾ ਹੁੰਦਾ ਨਾ ਕਰਿਆ ਕਰੋ ਯਾਰ, ਐ ਨਾ ਕਰਿਆ ਕਰੋ।
ਉਹ ਮੈਂ ਦੇਣੇ ਨਹੀਂ, ਮੈਂ ਫਾਇਦਾ ਕੀ ਫਿਰ?
ਰੋਟੀ ਛੱਡ ਕੇ ਦਿਆ ਕਰੋ ਅਗਲੇ ਨੂੰ ਯਾਰ।
ਹੱਥ ਦਾ ਕਰ ਲੈ ਫਿਰ।
ਉਹ ਉਹ ਨਹੀਂ, ਮੈਂ ਦੇਣੇ ਨਹੀਂ, ਸੋਲਾਂ ਤੋਂ ਉੱਤੇ ਦਊਂਗਾ ਯਾਰ।
ਕਿਉਂ ਨਹੀਂ ਦੇਣੇ? ਔਰਾਂ ਲਿਆ ਸੋਲਾਂ ਸੋਲਾਂ ਦੇ ਨਹੀਂ ਹੁਣ ਦੇਗੇ ਨਾ ਫੜ।
ਨਹੀਂ ਯਾਰ, ਫਿਰ ਰਹਿਣ ਦੇ, ਉਹ ਫਿਰ ਰਹਿਣ ਦੇ, ਮੈਂ ਕੋ ਮੱਥਾ ਮਾਰਨਾ ਜਦੋਂ ਮੈਂ ਤੈਨੂੰ ਕਹਿੰਦਾ ਸੋਲਾਂ ਦੇ ਮੈਂ ਨਹੀਂ ਵੇਚਦੇ।
ਉਹ ਫੜ, ਫੜ ਤਾਂ ਸਹੀ। ਤੂੰ ਮੰਨ ਦਾ ਪੰਦਰਾਂ ਹਜ਼ਾਰ ਦੇ ਹੋ ਗਏ ਬਸ, ਸਹੀ ਆ ਯਾਰ।
ਉਹ ਮੈਂ ਕਹਿੰਦਾ ਸੋਲਾਂ ਦੇ ਨਹੀਂ ਯਾਰ ਉੱਤੇ ਯਾਰ, ਮੈਂ ਸੋਲਾਂ ਦੇ ਘਰੇ ਲੈਣ ਨਾ, ਮੈਨੂੰ ਪਰਚੀ ਨਹੀਂ ਪਈ, ਘਰੋਂ ਲਿਆਂਦਾ ਸੀ ਮੇਰੇ ਸੋਲਾਂ ਦੇ ਉਹ।
ਮੈਂ
ਹੁਣ ਬੱਕਰੀਦਾਰ ਕਹਿ ਦੀ ਮੈਂ
ਨਹੀਂ, ਜਾਇਜ਼ ਆ ਫਿਰ ਤਾਂ।
ਤੂੰ ਹੁਣੀ ਕੇਵਲ ਇੱਥੇ ਆ ਜਾਊਗਾ, ਸਾਡਾ ਰੌਲਾ ਪਿਆ ਸੌਦੇ ਤੇ, ਉਹ ਕਹਿੰਦਾ ਹਲੇ ਸੋਲਾਂ ਦੇ।
ਬਸ ਖੜਾ ਰਹੂ ਹੱਥ ਹੁੰਦਾ ਹੀ ਹੁਣ।
ਉਹ ਨਹੀਂ ਕੇਵਲ ਯਾਰ, ਮੈਂ ਰੌਲਾ ਤੂੰ ਹੁਣ ਓ ਯਾਰ ਬੱਕਰੀ ਵੀ ਨਹੀਂ ਸੀ ਯਾਰ।
ਉਹ ਸੋਲਾਂ ਨੇ ਹੋ ਗਏ ਯਾਰ, ਤੇ ਰੌਲਾ ਨਹੀਂ ਪੈਂਦਾ ਯਾਰ, ਤੂੰ ਛੱਡ ਦੇ ਬਸ। ਸੋਲਾਂ ਦੇ ਹੋ ਗਏ, ਸੋਲਾਂ ਦੇ ਹੋ ਗਏ। ਲਿਖਾਈ ਆਪੋ ਆਪਣੀ ਤੈਨੂੰ
ਉਹ ਗੱਲ ਥੋੜੀ ਯਾਰ, ਗੱਲ ਪਹਿਲਾਂ ਗੱਲ
ਲੈ ਹੋ ਗਏ।
ਓ ਛੱਡ ਦੇ ਰੋਟੀ, ਛੱਡ ਦੇ।
ਚੱਲ ਹੋ ਗਏ ਸੋਲਾਂ ਦੇ, ਉਹ ਸੋਲਾਂ ਦੇ ਹੋ ਗਏ ਯਾਰ, ਛੱਡ ਦੇ।
ਪ੍ਰਧਾਨ ਗੱਲ ਸੁਣ, ਉਹ ਗੱਲ ਇੱਕ ਮਿੰਟ ਪ੍ਰਧਾਨ, ਪ੍ਰਧਾਨ ਇੱਕ ਮਿੰਟ, ਉਹ ਪ੍ਰਧਾਨ ਗੱਲ
ਪਰੇ ਹੋ ਜਾ।
ਉਹ ਮੰਨੀ ਦੀ ਹੁੰਦੀ ਆ ਫਿਰ।
ਉਹ ਜ਼ਬਾਨ ਤਾਂ ਦੇ ਪੈਸੇ ਦੇ ਫੜ।
ਚੱਲ
ਪਹਿਲਾਂ ਗੱਲ ਸੁਣ,
ਨਹੀਂ, ਜ਼ਬਾਨ ਦੇ ਪੈਸੇ ਹੋ,
ਛੱਡ ਦੇ, ਛੱਡ ਦੇ ਹੀ ਇੱਧਰ
ਉਹ ਪਹਿਲਾਂ ਮੇਰੀ ਗੱਲ
ਜ਼ਬਾਨ ਤਾਂ ਦੇ ਪੈਸੇ।
ਕਿੰਨੇ ਰਿਆ ਦੇ ਆ?
ਮੈਂ ਸੋਲਾਂ
ਇਹ ਆਂਦਾ ਸੋਲਾਂ ਲੱਗਿਆ, ਆਖੇ ਸੋਲਾਂ ਦੇ ਨਜਾਤਾ।
ਜਾਇਜ਼ ਆ, ਜਾਇਜ਼ ਆ ਹੁਣ ਤੈਨੂੰ ਸੋਲਾਂ ਦੇ
ਹੋ ਗਏ ਭੈਣ। ਉਹ ਮੇਰੀ ਤਾਂ ਗੱਲ
ਪਹਿਲਾਂ ਗੱਲ ਤਾਂ ਹੁਣ ਸੋਲਾਂ ਦੇ ਮੈਨੂੰ ਘਰੇ ਨਹੀਂ ਦਿੱਤੇ ਆਪਦੇ ਨੇ, ਪਰਚੀ ਪਈ ਮੈਂ ਕਿਹਾ
ਚਲੋ ਹੋ, ਛੱਡ ਦੇ।
ਲਿਖਾਈ
ਓ ਐ ਨੂੰ ਹੋ ਜਾ ਭਰਾਵਾ।
ਨਹੀਂ ਯਾਰ।
ਲਿਖਾਈ ਉਹ ਮੰਨੀ ਦੀ ਹੁੰਦੀ ਆ।
ਪਹਿਲਾਂ ਗੱਲ ਸੁਣ, ਘਾਟਾ ਪੈਂਦਾ, ਉਹ ਘਾਟਾ ਪੈਂਦਾ।
ਓਏ ਆਏ ਨਾ ਮਾਰ ਉਹ ਲਿਖਾਈ ਵੀ ਹੁਣ
ਉਹ ਗੱਲ ਤਾਂ, ਉਹ ਗੱਲ ਸੁਣ ਯਾਰ, ਖੜ ਜਾ, ਗੱਲ ਨਹੀਂ, ਇੱਕ ਮਿੰਟ ਪ੍ਰਧਾਨ, ਪ੍ਰਧਾਨ ਗੱਲ ਸੁਣ,
ਮੈਂ ਲਿਖਾਈ ਕਰਾਉਂਦਾ ਜਾ ਹੋਰ।
ਨਾ ਨਾ, ਹੁਣ ਨਹੀਂ ਤੇਰੀ ਸੁਣੇਗਾ।
ਉਹ ਪਹਿਲਾਂ ਨਹੀਂ, ਉਹ ਯਾਰ,
ਉਹ ਦੇ ਦੇ ਯਾਰ, ਕਮਾਲ ਦੀ ਗੱਲ ਆ।
ਲਿਖਾਈ ਚਾਰ ਸੌ ਨੂੰ ਮੰਨੀ ਦੀ ਹੁੰਦੀ ਆ।
ਬਾਹਲਾ ਨਹੀਂ ਖੋਦਾ ਯਾਰ ਬੰਦਾ ਇਹ।
ਓ ਬੱਕਰੇ ਦਾ ਦਸ ਜਾਣ ਦਿਓ,
ਲਿਖਾਈ ਉਹਨੂੰ ਪਾ ਦੀ, ਲਿਖਾਈ ਉਹਨੂੰ ਪਾ ਦੀ, ਸੋਲਾਂ ਤਰਦਾ ਲੈ ਲਈ ਬਸ।
ਨਹੀਂ ਨਹੀਂ, ਗੱਲ ਸੁਣ, ਇਹ ਧੱਕੇ ਨਾਲ ਨਹੀਂ ਯਾਰ।
ਤਰਦਾ ਕਰ ਲੈ ਯਾਰ।
ਸੋਲਾਂ ਹਜ਼ਾਰ ਤਾਂ ਮੈਨੂੰ ਘਰੇ ਦੇ, ਸੋਲਾਂ ਕਹਿੰਦਾ ਮੈਂ ਨਹੀਂ ਦੇਣੀ।
ਤੇ ਕਰੇ ਕੀ ਇੱਥੇ ਕਰਤੇ ਬਾ ਲਿਖਾਈ ਉਹਨੂੰ ਪਾ ਦੀ, ਚਾਰ ਸੌ ਲਿਖਾਈ ਉਹਨੂੰ ਪੈ ਗਈ ਯਾਰ।
ਓਏ ਯਾਰ ਮੈਂ ਗਲਤ ਗੱਲ ਆ, ਮੈਂ ਵੀਹ ਹਜ਼ਾਰ ਕਿਹਾ, ਧੱਕੇ ਨਾਲ ਨਹੀਂ ਆਈ। ਉਹੀ ਗੱਲ ਕਰੀ ਵਾਲੀ
ਕਿੰਨੇ ਦੇ ਕਰਤੇ ਬਾਈ?
ਤੇ ਉਹੀ ਸੋਲਾਂ ਹਜ਼ਾਰ ਤੇ ਲਿਖਾਈ ਉਹਨੂੰ
ਸੋਲਾਂ ਹਜ਼ਾਰ। ਠੀਕ ਆ ਬਾਈ, ਠੀਕ ਆ।
ਕਿੱਥੋਂ ਘਰੇ ਵੇਖਦੇ ਸੀ
ਦਮੋਂ ਕਰਦਾ ਹੂੰ।
ਉਹ ਯਾਰ ਸਤਾਰਾਂ ਦੇ ਲੈ ਬਲ ਫਿਰ ਘਾਟਾ।
ਉਹਨੂੰ ਪਾ ਦੀ ਤੂੰ ਇੱਕ ਲੈ ਫੜ। ਓ ਯਾਰ ਇੱਕ ਵਾਰੀ ਪੈ ਗਏ, ਪੈ ਗਏ।
ਇੱਕ ਰੁਪਈਆ ਨਹੀਂ, ਇੱਕ ਰੁਪਈਆ ਨਹੀਂ ਲੈਣਾ ਭੈਣ ਜੋਤ ਕੰਮ, ਇੱਕ ਰੁਪਈਆ ਵੀ ਨਹੀਂ ਲੈਣਾ।
ਲੈ ਬਈ
ਤਿੰਨ
ਚੱਲ ਮੇੜ ਯਾਰ ਕੰਨ ਵਾਲਿਆ।
ਨਿਬੜਿਆ।
ਬਈ ਦਰਸ਼ਕੋ, ਐ ਨਾ ਸੋਚਿਓ ਵੀ ਲੜੀ ਜਾਂਦੇ ਸੀ, ਇਹ ਸਾਡੀ ਪਿਆਰ ਦੀ ਲੜਾਈ ਹੈ ਵਪਾਰੀਆਂ ਦੀ।
ਨਹੀਂ ਨਹੀਂ, ਲੜਾਈ ਨਹੀਂ।
ਇਹਦੇ ਨਾਲ ਆਈ ਵਾਰੀ ਐ ਬਣਦੀ, ਆਈ ਵਾਰੀ ਪੁਲਿਸ ਇਹ ਆਉਣ ਸਾਰੀ ਇਹਦੇ ਪਸ਼ੂ ਤੇ ਡਿੱਗ ਪੈਂਦੇ, ਇਹਦੇ ਨਾਲ ਦੀ ਨੇ ਸੌਦਾ ਹੋ ਜਾਂਦਾ।
ਨਾਲੇ ਬਾਕੀ ਇਹ ਵੇਚ ਕੇ ਕਰਦੇ ਇਹਨੂੰ ਯਾਰ ਇਹਦਾ।
ਜਾਂ ਪੰਜ ਸੌ ਹੋਰ ਦੇ। ਚਲੋ ਉਹੀ ਬੱਕਰਾ ਲਾ ਇਹਨੂੰ ਦੇ ਲਾ ਲਾ ਕੇ।
ਚੱਲ ਲਿਖਾਈ ਲਿਖਾਈ ਕਰਾ।
ਲਾ ਲਾ ਜਾ ਭੱਜ।
ਸੌਦਾ ਚੜ ਗਿਆ ਸਿਰੇ ਤੇ ਅਗਲਾ ਸੌਦਾ ਇਸੇ ਗੱਡੀ 'ਚ ਆ ਤੇ ਹੁਣ ਤੁਹਾਨੂੰ ਦਿਖਾਵਾਂਗੇ ਦੋਸਤੋ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।